ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਿਹਰਾਜ ਦੇ ਜੰਗ ਜਿੱਤਣ ਤੋਂ ਬਾਅਦ ਪਿੰਡ ਕਾਂਗੜ ਵਿੱਚ ਰੁਕ ਗਏ। ਭਾਈ ਯੋਧ ਸਿੰਘ ਕੋਲ ਰੁਕ ਗਏ। ਇੱਕ ਦਿਨ ਸ਼ਿਕਾਰ ਕਰਨ ਲਈ ਗੁਰੂ ਜੀ ਜੰਗਲ ਵੱਲ ਨੂੰ ਚੱਲ ਪਏ। ਗੁਰੂ ਜੀ ਨੇ ਇੱਕ ਸੰਘਣੀ ਝਾੜੀ ਕੋਲ ਰੁਕ ਗਏ। ਗੁਰੂ ਜੀ ਕੁਝ ਸਮਾਂ ਉੱਥੇ ਹੀ ਰੁਕ ਗਏ। ਸੰਘਣੀ ਝਾੜੀ ਵਿੱਚੋਂ ਇੱਕ ਅਜਗਰ ਸੱਪ ਨਿਕਲਿਆ। ਜਦੋਂ ਸਿੱਖਾਂ ਦੀ ਨਜ਼ਰ ਉਸ ਸੱਪ ਤੇ ਪਈ ਤਾਂ ਉਹਨਾਂ ਸਿੱਖਾਂ ਨੇ ਉਸ ਅਜਗਰ ਨੂੰ ਉੱਥੋਂ ਹਟਾਉਣ ਦਾ ਯਤਨ ਕੀਤਾ। ਗੁਰੂ ਜੀ ਨੇ ਸਿੱਖਾਂ ਨੂੰ ਮਨ੍ਹਾ ਕਰ ਦਿੱਤਾ ਤੇ ਕਿਹਾ ਕਿ ਇਸ ਨੂੰ ਰੋਕੋ ਨਾ, ਕਿਉਂਕਿ ਇਹ ਤਾਂ ਵਿਚਾਰਾ ਆਪ ਦੁਖੀ ਹੈ। ਸੱਪ ਗੁਰੂ ਜੀ ਦੇ ਚਰਨਾਂ ਕੋਲ ਆ ਗਿਆ। ਗੁਰੂ ਜੀ ਨੇ ਆਪਣਾ ਸੱਜਾ ਪੈਰ ਬਾਹਰ ਕੱਢਿਆ ਤੇ ਸੱਪ ਦੇ ਸਿਰ ਨੂੰ ਛੁਹਾਇਆ। ਜਿਵੇਂ ਹੀ ਗੁਰੂ ਜੀ ਦਾ ਪੈਰ ਸੱਪ ਨੂੰ ਲੱਗਾ ਤਾਂ ਉਹ ਸੱਪ ਸਿਰ ਤੋਂ ਲੈ ਕੇ ਲੱਕ ਤੱਕ ਪਾਟ ਗਿਆ ਤੇ ਖੂਨ ਨਾਲ ਕੀੜੇ ਬਾਹਰ ਨਿਕਲਣ ਲੱਗ ਪਏ। ਇਸ ਨੂੰ ਦੇਖ ਕੇ ਸਾਰੇ ਜਾਣੇ ਹੈਰਾਨ ਹੋ ਗਏ। ਭਾਈ ਯੋਧ ਸਿੰਘ ਨੂੰ ਗੁਰੂ ਜੀ ਤੋਂ ਪੁੱਛਿਆ ਕਿ ਮਰੇ ਸੱਪ ਦੇ ਤਾਂ ਕੀੜੇ ਪੈ ਸਕਦੇ ਹਨ, ਪਰ ਇਸ ਨੂੰ ਜਿਉਂਦੇ ਨੂੰ ਕਿਵੇਂ ਕੀੜੇ ਪੈ ਸਕਦੇ ਹਨ? ਭਾਈ ਯੋਧ ਸਿੰਘ ਜੀ ਨੇ ਗੁਰੂ ਜੀ ਨੂੰ ਕਿਹਾ ਕਿ ਕਿਰਪਾ ਕਰਕੇ ਸਾਨੂੰ ਇਸ ਬਾਰੇ ਜ਼ਰੂਰ ਦੱਸੋ। ਗੁਰੂ ਜੀ ਨੇ ਦੱਸਿਆ ਕਿ ਇਹ ਸੱਪ ਪਿਛਲੇ ਜਨਮ ਵਿੱਚ ਇੱਕ ਪਖੰਡੀ ਸਾਧੂ ਸੀ, ਜਿਹੜਾ ਲੋਕਾਂ ਨੂੰ ਪਿੱਛੇ ਲਾ ਕੇ ਸੇਵਾ ਕਰਦਾ ਸੀ, ਜਿਸ ਨਾਲ ਇਹ ਮਨ ਭਾਉਂਦਾ ਖਾਂਦਾ ਸੀ। ਇੱਕ ਵਾਰੀ ਗੁਰੂ ਨਾਨਕ ਦੇਵ ਜੀ ਯਾਤਰਾ ਕਰਦੇ ਇਸ ਦੇ ਪਿੰਡ ਵਿੱਚ ਪਹੁੰਚ ਗਏ। ਪਿੰਡ ਵਿੱਚ ਪਹੁੰਚਦਿਆਂ ਸਾਰ ਹੀ ਭਾਈ ਮਰਦਾਨਾ ਜੀ ਗੁਰੂ ਜੀ ਨੂੰ ਆਖਣ ਲੱਗੇ ਕਿ ਮੈਨੂੰ ਬਹੁਤ ਪਿਆਸ ਲੱਗੀ ਹੈ। ਗੁਰੂ ਜੀ ਨੇ ਕਿਹਾ ਕਿ ਅੱਗੇ ਜਾ ਕੇ ਇੱਕ ਰੇਤ ਦਾ ਟਿੱਬਾ ਹੈ ਆਵੇਗਾ, ਉੱਥੇ ਜਾ ਕੇ ਤੂੰ ਪਾਣੀ ਪੀ ਆ। ਭਾਈ ਮਰਦਾਨਾ ਜੀ ਉਸ ਸਾਧੂ ਕੋਲ ਚੱਲ ਪਿਆ। ਉਸ ਵੇਲੇ ਉਹ ਸਾਧੂ ਲੰਮਾ ਪਿਆ ਹੋਇਆ ਸੀ। ਉਹ ਸਾਧੂ ਬੋਲਿਆ ਕਿ ਜੇਕਰ ਪਾਣੀ ਪੀਣਾ ਹੈ ਤਾਂ ਇੰਤਜ਼ਾਰ ਕਰੇ, ਜਦੋਂ ਮੇਰੇ ਚੇਲੇ ਆਉਣਗੇ ਤਾਂ ਤੁਹਾਨੂੰ ਪਾਣੀ ਪਿਲਾ ਦੇਣਗੇ। ਸਾਧੂ ਆਪਣੇ ਮੰਜੇ ਤੋਂ ਨਾ ਹਿੱਲਿਆ। ਸਾਧੂ ਨੂੰ ਕੰਮ ਕਰਨਾ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਸੀ। ਉਸ ਨੂੰ ਸਿਰਫ ਐਸ਼ ਕਰਨੀ ਚੰਗੀ ਲੱਗਦੀ ਸੀ। ਭਾਈ ਮਰਦਾਨਾ ਜੀ ਨੇ ਕਾਫੀ ਦੇਰ ਤੱਕ ਇੰਤਜ਼ਾਰ ਕੀਤਾ, ਪਰ ਉਸ ਨੂੰ ਸਾਧੂ ਦਾ ਕੋਈ ਵੀ ਚੇਲਾ ਨਾ ਪਹੁੰਚਿਆ। ਭਾਈ ਮਰਦਾਨਾ ਜੀ ਹਾਰ ਕੇ ਵਾਪਸ ਆ ਗਏ ਤੇ ਇਹ ਸਾਰੀ ਗੱਲ ਗੁਰੂ ਜੀ ਨੂੰ ਦੱਸੀ। ਇਹ ਗੱਲ ਸੁਣ ਕੇ ਗੁਰੂ ਜੀ ਆਪ ਚੱਲ ਪਏ। ਗੁਰੂ ਜੀ ਜਦ ਉਸ ਸਾਧੂ ਕੋਲ ਗਏ ਤਾਂ ਉਹ ਸਾਧੂ ਮੰਜੇ ਤੇ ਪਿਆ ਹੋਇਆ ਸੀ। ਸਾਧੂ ਨੂੰ ਇਸ ਤਰ੍ਹਾਂ ਦੇਖ ਕੇ ਗੁਰੂ ਜੀ ਦੇ ਮੂੰਹੋਂ ਵਚਨ ਨਿਕਲੇ ਕਿ ਕਿਵੇਂ ਸਰਾਲ ਵਾਂਗੂ ਲੰਮਾ ਪਿਆ ਹੋਇਆ ਹੈ, ਜੇਕਰ ਤੂੰ ਉੱਠ ਕੇ ਪਾਣੀ ਪਿਆ ਦਿੰਦਾ ਤਾਂ ਤੇਰਾ ਕੀ ਜਾਂਦਾ ਹੈ। ਗੁਰੂ ਜੀ ਨੇ ਇਹਨਾਂ ਬਚਨਾਂ ਦੀ ਆਵਾਜ਼ ਉਸ ਸਾਧੂ ਦੇ ਕੰਨਾਂ ਵਿੱਚ ਪਈ ਤਾਂ ਉਸ ਨੇ ਉੱਠ ਕੇ ਗੁਰੂ ਜੀ ਨੂੰ ਦੇਖਿਆ ਤੇ ਦੇਖਦੇ ਸਾਰ ਹੀ ਉਹ ਚਰਨੀਂ ਪੈ ਗਿਆ।
ਉਸ ਨੂੰ ਪਤਾ ਲੱਗ ਗਿਆ ਕਿ ਇਹ ਕੋਈ ਆਮ ਸਾਧੂ ਨਹੀਂ ਹੈ, ਇਹਨਾਂ ਦੇ ਮੂੰਹੋਂ ਨਿਕਲਿਆ ਬਚਨ ਕਦੇ ਖਾਲੀ ਨਹੀਂ ਜਾਵੇਗਾ। ਸਾਧੂ ਬੋਲਿਆ ਕਿ ਆਪ ਜੀ ਦੇ ਮੂੰਹੋਂ ਨਿਕਲੇ ਬਚਨ ਸੱਚ ਹੋ ਜਾਣਗੇ, ਕਿਰਪਾ ਕਰਕੇ ਮੈਨੂੰ ਇਹ ਦੱਸੋ ਕਿ ਮੇਰਾ ਉੱਧਾਰ ਕਦੋਂ ਹੋਵੇਗਾ। ਗੁਰੂ ਜੀ ਨੇ ਬੋਲਿਆ ਕਿ ਹੁਣ ਅਸੀਂ ਛੇਵੇਂ ਜਾਮੇ ਵਿੱਚ ਤੈਨੂੰ ਮਿਲਾਂਗੇ ਤੇ ਉਦੋਂ ਹੀ ਤੇਰਾ ਉੱਧਾਰ ਹੋਵੇਗਾ। ਇਹ ਬਚਨ ਬੋਲਣ ਤੋਂ ਗੁਰੂ ਜੀ ਉੱਥੋਂ ਚਲੇ ਗਏ। ਇਸ ਤੋਂ ਬਾਅਦ ਕੁਝ ਸਾਲ ਬਾਅਦ ਹੀ ਉਸ ਸਾਧੂ ਦੀ ਮੌਤ ਹੋ ਗਈ, ਪਰ ਉਹ ਮਰਨ ਲੱਗਿਆਂ ਵੀ ਉਸ ਦੀ ਸੁਰਤ ਪੈਸਿਆਂ ਵਿੱਚ ਹੀ ਸੀ, ਜਿਸ ਕਰਕੇ ਉਸ ਨੂੰ ਸੱਪ ਦੀ ਜੂਨ ਮਿਲੀ। ਇਸ ਦੇ ਢਿੱਡ ਵਿੱਚ ਜੋ ਕੀੜੇ ਮਾਨ ਕੀੜੇ ਸਨ, ਉਹ ਇਸ ਦੇ ਭਗਤ ਸਨ, ਜਿਹੜੇ ਇਸ ਨੂੰ ਹਰ ਪਲ ਇਸ ਨੂੰ ਅੰਦਰ ਹੀ ਅੰਦਰ ਖਾ ਰਹੇ ਸਨ। ਜਿਵੇਂ ਪਹਿਲਾਂ ਇਸ ਨੇ ਉਹਨਾਂ ਭਗਤਾਂ ਦੇ ਪੈਸਿਆਂ ਨੂੰ ਖਾਧਾ ਹੈ, ਤਾਂ ਹੁਣ ਇਹ ਕੀੜੇ ਉਸ ਨੂੰ ਖਾ ਰਹੇ ਹਨ। ਇਸ ਤਰ੍ਹਾਂ ਉਸ ਸਾਧੂ ਦਾ ਉੱਧਾਰ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ।